ਵਧੀਆ ਹੋਊਗਾ ਮਾਲ।
ਆਹ ਤੇ ਜੀ ਕਰਦਾ ਤੋੜ ਹੀ ਜਾਈਏ।
ਹੂੰ।
ਆਏ।
ਅੱਜ ਤੁਹਾਨੂੰ ਦਿਖਾ ਰਹੇ ਹਾਂ ਗੁਲਾਬ ਦੇ ਫੁੱਲ ਅਤੇ ਆ ਫੁੱਲਾਂ ਦੇ ਬਾਗ ਵਿੱਚ, ਜਿੱਥੇ ਕਿ ਗੁਲਾਬ ਦੇ ਫੁੱਲ ਤੇ ਹੋਰ ਕਿਹੜੇ ਕਿਹੜੇ ਫੁੱਲ ਹੁੰਦੇ ਆ?
ਕੀ ਗੈਂਦੇ ਦੇ ਗਲਟੱਕ, ਜਾਫਰੀ, ਕਲੀਆਂ।
ਅੱਛਾ, ਗੈਂਦੇ ਦੇ ਫੁੱਲ।
ਗਲਟੱਕ ਦੇ ਜਾਫਰੀ, ਕਲੀਆਂ, ਮੋਤੀਆ।
ਅੱਛਾ, ਜਾਫਰੀ, ਕਲੀਆਂ, ਠੀਕ ਆ। ਠੀਕ ਆ, ਤੇ ਇਹ ਕਿੰਨਾ ਮਤਲਬ ਕਦ ਤੱਕ ਇਹਨਾਂ ਨੂੰ ਪਹਿਲਾਂ ਸੁਕਾਇਆ ਜਾਂਦਾ ਵਾ?
ਨਹੀਂ, ਸੁਕਾਉਣ ਤੇ ਸੀਜ਼ਨ ਆ ਨਾ ਗੁਲਾਬ ਦਾ, ਇਹ ਜ਼ਿਆਦਾ ਹੁੰਦਾ ਤੇ ਲਾਗਤ ਘੱਟ ਹੁੰਦੀ ਆ, ਤੇ ਬਾਕੀ ਸੁਕਾ ਲਈ ਤਾਂ।
ਹਾਂਜੀ। ਠੀਕ ਆ। ਠੀਕ ਆ, ਤੇ ਇੱਕ ਦਿਨ ਚ ਸੁੱਕ ਜਾਂਦੇ ਆ?
ਹਾਂ, ਦੋ ਤਿੰਨ ਦਿਨ ਲੱਗਦੇ ਸੁੱਕਣ ਤੇ।
ਅੱਛਾ, ਦੋ ਤਿੰਨ ਦਿਨ। ਜਿਸ ਤਰ੍ਹਾਂ ਤੁਸੀਂ ਵੇਖ ਸਕਦੇ ਹੋ ਕਿ ਆ ਸੁੱਕ ਚੁੱਕੇ ਨੇ ਹਨਾ ਫਲਾਵਰ ਪਿੱਛੇ। ਠੀਕ ਆ, ਤੇ ਕੀ ਕੀ ਇਹਨਾਂ ਫੁੱਲਾਂ ਦਾ ਤਿਆਰ ਹੁੰਦਾ ਵਾ?
ਇਹ ਸੁੱਕ ਕੇ ਤੇ ਮਸਾਲੇ 'ਚ ਪੈਂਦੇ ਆ, ਤੇ ਉਸ ਤਰ੍ਹਾਂ ਸਿਰਿਆਂ ਦੇ ਡੈਕੋਰੇਸ਼ਨ ਦੇ ਕੰਮ ਆਉਂਦੇ।
ਅੱਛਾ, ਮਸਾਲੇ 'ਚ ਪੈਂਦੇ ਆ। ਅੱਛਾ, ਡੈਕੋਰੇਸ਼ਨ, ਠੀਕ ਹੈ। ਤੇ ਹੋਰ ਜਿੱਦਾਂ ਕਹਿੰਦੇ ਸ਼ਰਬਤ।
ਸ਼ਰਬਤ ਵੀ ਬਣਦਾ।
ਹਾਂਜੀ।
ਸ਼ਰਬਤ ਵੀ ਬਣਦਾ, ਦਾਰੂ ਵੀ ਬਣਦਾ।
ਅੱਛਾ, ਦਾਰੂ ਵੀ ਬਣਦਾ, ਹਾਂਜੀ।
ਆਈ ਡ੍ਰੌਪਸ।
ਆਈ ਡ੍ਰੌਪ। ਬਹੁਤ ਸਾਰੇ ਫਾਇਦੇ ਨੇ ਜੀ ਗੁਲਾਬ ਦੇ, ਤੇ ਤੁਹਾਨੂੰ ਅੱਜ ਅਸੀਂ ਗੁਲਾਬ ਦੀ ਖੇਤੀ ਬਾਗ 'ਚ ਲੈ ਕੇ ਆਏ
ਹਾਰ ਵੀ ਹਾਰ ਵੀ ਬਣਾਉਂਦੇ।
ਹਾਰ ਵੀ ਬਣਦੇ।
ਹਾਂ।
ਇਹਦੀ ਸਮੈਲ ਤੋਂ ਮਤਲਬ ਕਿ ਸ਼ਹਿਦ ਬਣਦਾ।
ਹਾਂ ਤੇ ਹਾਂਜੀ, ਇਹਦੀ ਖੁਸ਼ਬੂ ਵੀ ਤੁਸੀਂ ਵੇਖ ਸਕਦੇ ਹੋ, ਵੇਖੋ ਕਿੰਨੇ ਸੁੰਦਰ ਸੁੰਦਰ ਫੁੱਲ। ਇਸ ਤਰ੍ਹਾਂ ਇਹਨਾਂ ਨੂੰ ਇਹਨਾਂ ਨੂੰ ਵੱਖ-ਵੱਖ ਕੀਤਾ ਜਾਂਦਾ ਹੈ, ਇਹਨਾਂ ਦੀਆਂ ਪੰਖੜੀਆਂ ਨੂੰ, ਤੇ ਫਿਰ ਇਹਨਾਂ ਨੂੰ ਸੁਖਾਇਆ ਜਾਂਦਾ ਵਾ। ਉਸ ਤੋਂ ਫਿਰ ਕਈ ਚੀਜ਼ਾਂ ਤਿਆਰ ਹੁੰਦੀਆਂ ਨੇ। ਇੱਧਰ ਸਾਡੇ ਬੀਬੀ ਜੀ ਫੁੱਲ ਲੈ ਕੇ ਬੈਠੇ ਨੇ।
ਹਾਂ, ਗਿਫਟ ਦਿੱਤਾ ਕਿਸੇ।
ਹੂੰ।
ਹੋਰ ਕੁਝ ਕੁਝ ਦੱਸਣਾ ਚਾਹੋ ਮਤਲਬ ਜੀ ਜਿੱਦਾਂ?
ਹੋਰ ਫੁੱਲਾਂ ਬਾਰੇ?
ਹਾਂਜੀ।
ਫੁੱਲਾਂ ਬਾਰੇ ਡੇਲੀ ਦੀ ਇਨਕਮ ਹੈਗੀ ਇਹ 'ਚ, ਤੇ ਆਪਣੀ ਸ਼ਾਪ ਆ, ਉਹ 'ਚ ਵੀ ਲਾਗਤ ਹੁੰਦੀ ਆ।
ਅੱਛਾ, ਠੀਕ ਆ। ਠੀਕ ਆ।
ਸਿੱਧਾ ਹਿਸਾਬ
ਠੀਕ। ਡੇਲੀ ਦੀ ਇਨਕਮ ਜਿੱਦਾਂ?
ਮਤਲਬ ਕਿ ਹੋਰਨਾਂ ਵਸਤੂਆਂ ਨਾਲੋਂ ਠੀਕ ਹੈਗੀ ਹੈ।
ਵੀ ਜਿੱਦਾਂ ਹੋਰ ਆਪਾਂ ਕਈ ਕਿਤੇ ਹਨਾ ਕਰਦੇ ਆ ਕਿ।
ਹਾਂਜੀ, ਹੋਰ ਕਿਤੇ ਨਾਲੋਂ ਠੀਕ ਹੈ, ਡੇਲੀ ਦੀ ਨਾਲ।
ਹਾਂਜੀ, ਡੇਲੀ ਦੀ।
ਕੋਈ ਛਮਾਹੀ ਹੁੰਦੀ ਆ, ਕੋਈ ਪੰਦਰਾਂ ਮਤਲਬ ਕਿ ਵੱਧ ਹੁੰਦੀ ਆ, ਇਹ ਡੇਲੀ ਦੀ ਹੈ।
ਹਾਂਜੀ। ਅੱਛਾ, ਤੇ ਇਹਦੀ ਕਿੰਨਾ ਟਾਈਮ ਚੱਲਦੀ ਆ ਖੇਤੀ ਜੋ ਵੀ?
ਇਹ ਗੁਲਾਬ ਤੇ ਇਹਦੀ ਤੇ ਲਾਈਫ ਕਾਫੀ ਹੁੰਦੀ ਹੈ, ਚਾਲੀ ਪੰਜਾਹ ਸਾਲ।
ਅੱਛਾ, ਚਾਲੀ ਪੰਜਾਹ ਸਾਲ।
ਇਹਦੀ ਸੇਵਾ ਕਰੀ ਜੋ, ਉਹਦੇ ਕੁਝ ਨਹੀਂ ਹੁੰਦਾ।
ਠੀਕ ਆ।
ਦੂਸਰੇ ਗੇਂਦਾ ਹੁੰਦਾ ਛੇ ਮਹੀਨੇ ਸੱਤ ਮਹੀਨੇ ਦੀ ਫਸਲ, ਤੇ ਗੁਲਟੱਕ ਵੀ ਚਾਰ ਪੰਜ ਮਹੀਨੇ ਦੀ, ਤੇ ਇੱਕ ਮੋਤੀਏ ਦੇ ਫੁੱਲ ਹੁੰਦੇ ਕਲੀਆਂ, ਉਹ ਵੀ ਗੁਲਾਬ ਨੂੰ ਸਦਾ ਬਹਾਰ ਹੀ ਹੈ।
ਹੂੰ। ਅੱਛਾ। ਹਾਂਜੀ। ਅੱਛਾ, ਉਹ ਵੀ ਲਗਾਉਂਦੇ ਹੋ?
ਹਾਂਜੀ, ਉਹ ਹੈਗੇ।
ਅੱਛਾ, ਉਹ ਵੀ ਹੈਗੇ।
ਆਹ ਬੂਟਾ ਹੈਗਾ ਕਲੀਆਂ ਦਾ, ਅਜੇ ਪੰਗਾਰੇ ਤੇ ਆਇਆ ਹੋਇਆ।
ਹੂੰ। ਕਿੱਥੇ?
ਆਹ ਨਾ
ਉਹ ਪਰੇ ਹਨਾ।
ਅੱਛਾ, ਆਹ ਵਾ ਕਲੀਆਂ ਦਾ ਬੂਟਾ, ਠੀਕ ਆ।
ਹਾਂਜੀ, ਮੋਤੀਆ। ਇਹ ਪਿਓਰ ਕਲੀ ਸੀਗੀ।
ਠੀਕ ਆ, ਇੱਕ ਹੀ ਆ ਇਹ?
ਹਾਂਜੀ, ਕਾਫੀ ਹੈਗੀ ਸਰੋਂ ਦੇ ਵਿੱਚ ਹੈ ਨਾ, ਹੁਣ ਇਹਨੇ ਇਹ ਸਰੋਂ ਵੱਢੀ ਜਾਏਗੀ, ਇਹਦੇ ਵਿੱਚੋਂ ਥੱਲੇ ਆ ਜਾਣਗੇ।
ਅੱਛਾ ਅੱਛਾ, ਵਿੱਚ ਵਾ, ਹਾਂਜੀ। ਠੀਕ ਆ, ਉਹ ਸਾਰੇ ਬਾਕੀ ਫੁੱਲ ਬਾਗ ਹੀ ਹੈ ਹਨਾ ਫੁੱਲਾਂ ਦਾ ਹੀ।
ਹਾਂਜੀ ਹਾਂਜੀ, ਉਹਨਾਂ ਚਿਰ ਪੈਲੀ ਖਾਲੀ ਰਹਿਣੀ ਸੀ, ਇਹਨੇ ਵਿਸਾਖੀ ਤੋਂ ਬਾਅਦ ਖਿੜਨਾ ਵਾ।
ਵੇਖੋ ਜੀ। ਹਾਂਜੀ। ਠੀਕ ਆ। ਹਾਂ।
ਇਹ ਫਲਦਾਰ ਬੂਟੇ ਗਲਗਲਾਂ ਦੇ
ਉਹ ਥੱਲੇ ਲੱਗੇ ਆ।
ਹਾਂਜੀ।
ਗਲਗਲ ਦਾ ਅਚਾਰ ਬਣਦਾ।
ਹਾਂ, ਗਲਗਲਾਂ ਲੱਗੀਆਂ ਵਾ?
ਉਹ ਲੱਗੀ ਹੈ, ਲੱਗੀ।
ਹਾਂਜੀ ਹਾਂਜੀ।
ਕਿਆ ਬਾਤ ਆ। ਅੱਛਾ, ਹਾਂ, ਅੱਛਾ ਜੀ, ਆਹ ਗਲਗਲ ਦਾ ਪੇੜ ਵਾ ਤੇ ਇਹਨੂੰ ਗਲਗਲਾਂ ਲੱਗੀਆਂ ਹੋਈਆਂ ਹਨਾ।
ਉਹ ਜੀ ਥੱਲੇ ਗੁੱਛਾ ਲੱਗਾ।
ਹਾਂਜੀ ਹਾਂਜੀ।
ਇਹਨਾਂ ਨਹੀਂ ਪਤਾ ਨਹੀਂ ਆਈਆਂ।
ਵੇਖੋ ਜੀ, ਫਰੂਟ ਲੱਗਿਆ ਹੋਇਆ ਤੇ ਆਹ ਸਾਰਾ ਬਾਗ ਦੀ ਖੇਤੀ ਹੈ, ਉਸ ਗੁਲਾਬ ਦਾ ਬਾਗ ਹੈ। ਬਹੁਤ ਸੋਹਣਾ ਹਨਾ, ਇੱਥੇ ਜਦੋਂ ਹਵਾ ਆਉਂਦੀ ਹੋਣੀ ਕਿੰਨਾ ਸੋਹਣਾ ਲੱਗਦਾ ਹੋਣਾ ਹਨਾ।
ਕਾਫੀ ਸਮੈਲ ਤੇ ਨਾਲੇ ਫਰੈਸ਼ ਹਵਾ।
ਹਾਂ, ਖੁਸ਼ਬੂ ਵੀ ਕਿੰਨੀ।